ਚੋਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਉਸੇ ਤਰੀਕੇ ਜਿਹੜੇ ਸਾਡੇ ਭਲਵਾਨ ਸੀਗੇ ਉਹਨਾਂ ਨੂੰ ਗਲਤ ਪਾਸੇ ਲਿਜਾ ਕੇ ਉਹਨਾਂ ਦੀ ਵਰਤੋਂ ਕੀਤੀ ਜਾਂਦੀ ਸੀ ਪਿੰਡਾਂ ਦੀ ਗੱਲ ਹੋਈ ਹੈ ਭਵਾਨੀ ਜਿਹਦੇ ਨਾਲ ਪੰਜਾਬ ਸਾਰਾ ਜੁੜਿਆ ਹੋਇਆ ਹੈ ਭਲਵਾਨੀ ਕਬੱਡੀ ਤੇ ਉਹ ਦੁਬਾਰਾ ਫਿਰ ਪ੍ਰੋਮੋਟਰ ਰੀ ਆਰਬੰਦਾ ਪ੍ਰਧਾਨ ਕੋਸਲਾ ਹੈ ਸਰਾਣਾ ਤੇ ਉਹਦਾ ਇੱਕ ਕ੍ਰੀਜ਼ ਹੈ ਨਾ ਸਲਵਾ ਜਿਹੜਾ ਵੀ ਕੈਰੈਕਟਰ ਇਸ ਫਿਲਮ ਦਾ ਸਾਰਿਆਂ ਤੋਂ ਬਖੂਬੀ ਉਹਨਾਂ ਦਾ ਰੂਪ ਸੀ ਜਾਇਆ हां ਕੁਸ਼ਤੀ ਦਾ ਮੈਨੂੰ ਬਹੁਤ ਸੀਗਾ ਕਿ ਯਾਰ ਸਕਰੀਨ ਤੇ ਕੁਸ਼ਤੀ ਨਕਲੀ ਨਾ ਲੱਗੇ ਆ ਬੜੀ ਨਾ ਜਿਆਦੇ ਬਣਾਈ। ਇਵਨ ਇਹਦੇ ਵਿੱਚ ਸਾਡੇ ਡਾਇਰੈਕਟਰ ਨੇ ਵੀ ਕੁਸ਼ਤੀ ਸਿੱਖੀ ਆ। ਜਿੰਨਾ ਚਿਰ ਅਸੀਂ ਡੇਟ ਬਣਾਇਆ ਸੀ ਮਾਣ ਜੀ ਡੇਟ ਬੁਲਾ ਕੇ ਰੱਖਿਆ ਅਸੀਂ ਗੋਲੀਆਂ ਵਜਦੇਆਂ ਵਖਾਈਆਂ ਕੀ ਪਤਾ ਬਾਅਦ ਕੀ ਹੋਇਆ ਹੋਵੇ ਹਸਪਤਾਲ ਚ ਬਚੀ ਗਿਆ ਹੋਵੇ ਹਸਪਤਾਲ ਤੋਂ ਉਹਨੇ ਭਰਾ ਲਗਿਆ ਹੋਵੇ ਵੀ ਮੈਂ ਤੈਨੂੰ ਡੋਂਕੇ ਲਗਾ ਕੇ ਬਾਹਰ ਭੇਜ ਦਿੰਦਾ ਅਗਲੀ ਗੱਲ ਦੀ ਰੱਪੀ ਲਾ ਦਿੰਦਾ ਅਗਲੀ ਸੋਈ ਰੁਪਈਆ ਅਗਲੀ ਘਟਾਣੀ ਇੰਗਲੈਂਡ ਚ ਭੰਗਾਵਾਂਗੇ ਸਭ ਤੋਂ ਬਾਅਦ ਇਹਨੂੰ ਦੇਖੋ ਸਪੋਰਟ ਕਰੋ ਪ੍ਰੋਡਿਊਸਰ ਪੂਰੀ ਤਰ੍ਹਾਂ ਤਿਆਰ ਨੇ ਖਿਡਾਰੀ ਤੁਸੀਂ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੋ ਜੋ ਮੈਂ ਮੁਬਾਰਕਬਾਦ ਦਿੰਦਾ ਸਾਰੀ ਟੀਮ ਨੂੰ ਖਿਡਾਰੀ ਦੀ ਜਿਹੜੀ ਟੀਮ ਹੈ ਅ ਸ਼ੁਰੂ ਤੋਂ ਲੈ ਕੇ ਐਂਡ ਤੱਕ ਮੂਵੀ ਬੜੀ ਕੰਟ੍ਰਾਸਟਿੰਗ ਸੀਗੀ ਔਰ ਸਸਪੈਂਸ ਵੀ ਹੈ ਐਕਸ਼ਨ ਵੀ ਹੈ ਔਰ ਇੱਕ ਖਿਡਾਰੀ ਦੀ ਜਿੱਤੜੀ ਬਾਰੇ ਵੀ ਬਹੁਤ ਕੁਝ ਦੱਸਿਆ ਗਿਆ ਕਿਉਂਕਿ ਪਿਛਲੇ ਸਮਿਆਂ ਦਰਮਿਆਨ ਅ ਜੋ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਉਸੇ ਤਰੀ ਜਿਹੜੇ ਸਾਡੇ ਭਲਵਾਨ ਸੀਗੇ ਉਹਨਾਂ ਨੂੰ ਗਲਤ ਪਾਸੇ ਲਿਜਾ ਕੇ ਉਹਨਾਂ ਦੀ ਵਰਤੋਂ ਕੀਤੀ ਜਾਂਦੀ ਸੀ ਸੋ ਉਸ ਨੂੰ ਦਿਖਾਇਆ ਗਿਆ ਕਿ ਕਿਸ ਤਰ੍ਹਾਂ ਉਹਦਾ ਨੁਕਸਾਨ ਹੁੰਦਾ ਸੋ ਮੈਨੂੰ ਲੱਗਦਾ ਸਾਰੇ ਬਾਈਪੋਲਰ ਹੋ ਗਿਆ ਟੀਮਾ ਸਾਹੋਕੇ ਮੇਰਾ ਛੋਟਾ ਵੀਰ ਹੋ ਗਿਆ ਇਹਨਾਂ ਦੇ ਸਾਰੇ ਬਾਕੀ ਸਾਰੀ ਟੀਮ ਨੇ ਬੇਕਨ ਬਹੁਤ ਅੱਛਾ ਕੰਮ ਕੀਤਾ ਕਿਉਂਕਿ ਜੇ ਪੰਜਾਬ ਵੀ ਸਿਨੇਮੇ ਨੂੰ ਉੱਤੇ ਲੈ ਕੇ ਜਾਣਾ ਤਾਂ ਇਹੋ ਜਿਹੀਆਂ ਜਿਹੜੀਆਂ ਫਿਲਮਾਂ ਨੇ ਉਹਨਾਂ ਦਾ ਬਣਨਾ ਬਹੁਤ ਜ਼ਰੂਰੀ ਹੈ ਤੋ ਮੈਨੂੰ ਲੱਗਦਾ ਕਿ ਬਹੁਤ ਵੱਡਾ ਰਿਕਾਰਡ ਜਿਹੜੀ ਇਹ ਮੂਵੀ ਨੇ ਤੋੜਨਾ ਔਰ ਸਾਰੀ ਟੀਮ ਨੂੰ ਬਹੁਤ ਬਹੁਤ ਥੈਂਕ ਯੂ ਵੈਰੀ ਮਚ ਸਰ ਜੀ ਠੀਕ ਹੈ ਸਰ ਜੀ ਥੈਂਕ ਯੂ ਵੈਰੀ OK OK ਸਰ ਆ ਜਾਓ ਲੈ ਲੈਣਾ ਸਰ ਤੋਂ ਵੱਡਾ ਨਾ ਆਇਆ ਰੈਡੀ ਹੋ ਕੇ ਲੰਨ ਅੱਛਾ ਆ ਜਾਓ ਆ ਜਾਓ ਹਾਂਜੀ ਹਾਂਜੀ ਕਿਹੋ ਜਿਹਾ ਉਸਦੀ ਕਿਹੜਾ ਵਾਈਕ ਫੜਾ ਮੈਂ ਸਾਰੇ ਕੋਈ ਨਹੀਂ ਸਾਰੇ ਚੋਲਣਾ ਤੁਹਾਨੂੰ ਕਿਵੇਂ ਲੱਗੀ ਸਾਰਿਆਂ ਨੂੰ ਫਿਲਮ ਬਹੁਤ ਅਮਸੋਹੇ ਲੱਗਦੀ ਹੈ ਪਰ ਸਭ ਤੋਂ ਜ਼ਿਆਦਾ ਮੈਨੂੰ ਸਮਾਗੀ ਸੰਸਕਰਣ ਨੂੰ ਦੇਖ ਕੇ ਕਿਹੜੀ ਕਿੰਨਾ ਵੀ ਲੈ ਕੇ ਵੀ ਸਾਰੇ ਕਿਵੇਂ ਲੱਗੀ ਤੁਹਾਨੂੰ ਮੇਰੀ ਫਿਲਮ ਬਹੁਤ ਵਧੀਆ ਲੱਗੀ ਸੁਪਰ ਡੁਪਰ ਸੁਪਰ ਟੂਪਰ ਫਿਲਮ ਹੈ ਪੰਜਾਬੀਆਂ ਤੇ ਜਿੰਦਾਬਾਦ ਹੈ ਪੰਡਾਂ ਦੀ ਗੱਲ ਹੋਈ ਹੈ ਪਲਵਾਨੀ ਜਿੰਦੇ ਨਾਲ ਪੰਜਾਬ ਸਾਰਾ ਜੁੜਿਆ ਹੋਇਆ ਹੈ ਪਲਵਾਨੀ ਕਬੱਡੀ ਤੇ ਉਹ ਦੁਬਾਰਾ ਫਿਰ ਪ੍ਰੋਮੋਟ ਹੋ ਰਹੀ ਹੈ ਸਾਰੀ ਟੀਮ ਨੂੰ ਬਹੁਤ ਬਹੁਤ ਧੰਨਵਾਦ ਜਮਜ਼ਾ ਜਮਜ਼ਾ ਮੈਂ ਫੋਕਸ ਮੇਰੇ ਗਾਇਕੀ ਤੇ ਕਲਾ ਤੇ ਮੈਂ ਮੈਂ ਪਹਿਲਾਂ ਤਾਂ ਇਹ ਦੇਖਣਾ ਚਾਹੂੰਗਾ ਕਿ ਕਨਸਟਰੀ ਜਿਹੜੀ ਆ ਸਾਰਿਆਂ ਨੂੰ ਤੁਹਾਡੇ ਜਿੰਨੂ ਆ ਕੇ ਫੜਦੀ ਹੈ ਮੈਂ ਫਸਟ ਟਾਈਮ ਦੇਖੀ ਮੈਂ ਆਫੀਸਿੰਗ ਦੇਖੋ ਕਿ ਬੋਡੀ ਉਹਦਾ ਪੁਆਇੰਟ ਆ ਸਾਰੀਆਂ ਚੀਜ਼ਾਂ ਹਰ ਕੈਰੈਕਟਰ ਜਸਟੀਫਾਈਡ ਹੈ ਹਰ ਬੰਦਾ ਆਪਣਾ ਬੋਸ ਵਾਲਾ ਇਸ ਤਰ੍ਹਾਂ ਦਾ ਕਿਉਂ ਆ ਉਹਦਾ ਵੀ ਰੀਜ਼ਨ ਹੈ ਜਿਹੜਾ ਹੁਣ ਜੈਂਸ ਦਾ ਜਿਹੜਾ ਵੀ ਉਹ ਕੈਰੈਕਟਰ ਇਸ ਫਿਲਮ ਚ ਆ ਰਿਹਾ ਬਾਕੂਪੀ ਉਹਨਾਂ ਦਾ ਰੋਲ ਸਮਝਾਇਆ ਤੇ ਕਰਵਾਇਆ ਗਿਆ ਉਹ ਸਾਰੇ ਬਹੁਤ ਤੁਸੀਂ ਵੰਦ ਤੇ ਸਟੇਜ ਦਾ ਪਾਗ ਇਹਨੂੰ ਦੇਖ ਕੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਤੇ ਖਿਡਾਰੀ ਫਿਲਮ ਦਾ ਨੀਸਾ ਨਹੀਂ ਤਾਂ ਇਹ ਮੇਰੀ ਗਲਤੀ ਫੜੀ ਉਹਦੇ ਕੋਈ ਆਪਣੀ ਗਲਤੀ ਨਹੀਂ ਫੜੀ ਮੇਰੀ ਗਲਤੀ ਤੁਸੀਂ ਦੱਸੋ ਅਸੀਂ ਅਸੀਂ ਦੱਸਾਂਗੇ ਬਾਜੀ ਤੁਹਾਨੂੰ ਸਿੱਧਾ ਜੀਸ ਬਾਅਦ ਵਿੱਚ ਬਾਅਦ ਵਿੱਚ ਸੈਂਟਰ ਲਾਈ ਕੀਤਾ ਜੀ ਤਰਫ ਤੋਂ ਅੰਦਰ ਵੀ ਆਂਦੀ ਸੀ ਉਹ ਬਹੁਤ ਅਸਰ ਵਾਲਾ ਪਿਆਰ ਸੀ ਜਦੋਂ ਸੁਨੀਲ ਤੇ ਉਹ ਮੋਸਮ ਦੇਖਿਆ ਸੀ ਜਦੋਂ ਉਹ ਇਕੱਲੇ ਨਹੀਂ ਇਕੱਠੇ ਮੈਂ ਆਏ ਜੀ ਨਜ਼ਰਾਂ ਵਿੱਚ ਮੈਂ ਕਹਿੰਦਾ ਇਕੱਲਾ ਰਹਿ ਗਿਆ ਵਿਚਾਰਾ ਮੈਂ ਸੋਚਿਆ ਇਹ ਹੋ ਜਾ ਮਰ ਗਿਆ ਮੈਂ ਯਾਰ ਇਕੱਲਾ ਰਹਿ ਗਿਆ ਵਿਚਾਰਾ ਹੁਣ ਕੀ ਕਰਾਂਗੇ ਬਹੁਤ ਇਮੋਸ਼ਨਲ ਕਰਦੀ ਹੈ ਜਦੋਂ ਕੋਈ ਚੱਲ ਰਹੀ ਸੀ ਅੰਮੇਂ ਦੇਖੀ ਲੋਰੈਸਿੰਗ ਵਾਕਿੰਗ ਦਾ ਮੂਵੀ ਉਹ ਦੇਖ ਰਹੇ ਹਾਂ ਉਹ ਦੇਖ ਲੈ ਕਿ ਮੋਰੇ ਹਾਂ ਕੁਸ਼ਤੀ ਦਾ ਮੈਨੂੰ ਬਹੁਤ ਸੀਗਾ ਕਿ ਯਾਰ ਸਕਰੀਨ ਤੇ ਕੁਸ਼ਤੀ ਨਕਲੀ ਨਾ ਲੱਗੇ ਜਾਂ ਥੋੜੀ ਨਾ ਜਾਵੇ ਪਰ ਮਾਨੋ ਭਾਈ ਨੇ ਸਾਰੀ ਟੀਮ ਨੇ ਐਕਸ਼ਨ ਡਾਇਰੈਕਟਰਸ ਨੇ ਸਾਰਿਆਂ ਨੇ ਜਿਨ੍ਹਾਂ ਨੇ ਸਾਥੋਂ ਕੁਸ਼ਤੀ ਸਿਖਾਈ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਬਹੁਤ ਨੈਚਰਲ ਲੱਗ ਰਹੀ ਹੈ ਹਰ ਚੀਜ਼ ਟੀਮ ਦੇ ਵਿੱਚ ਸਾਡੇ ਡਾਇਰੈਕਟਰ ਨੇ ਵੀ ਕੁਸ਼ਤੀ ਸਿੱਖੀ ਹੈ ਜਿੰਨਾ ਚਿਰ ਅਸੀਂ ਮੈਂ weight ਵਧਾਇਆ ਸੀ ਮਾਲੇ ਜੀ weight ਵਧਾ ਕੇ ਰੱਖਿਆ ਮਾਲੇ ਭਾਈ ਉਹਨੇ ਬਰਾਬਰ ਸਾਡੇ ਆਜੋ ਜੀ ਹਾਂ ਉਹਨੇ ਸਾਡੇ ਬਰਾਬਰ ਕੁਸ਼ਤੀ ਸਿੱਖੀ ਤੇ weight ਹੁਣ ਘਟਾਇਆ ਭਲਵਾਨਾ ਜਿਹਦਾ weight ਕਰ ਲਿਆ ਡਾਇਰੈਕਟਰ ਨੇ ਦੱਸੋ ਭਾਈ ਕਿਵੇਂ weight ਵਧਾਇਆ ਤੁਸੀਂ ਕੁਸ਼ਤੀ ਕਿਵੇਂ ਸਿੱਖੀ ਮੇਰਾ ਉਦੋਂ ਦਾ ਵੱਧ ਰਿਆ ਪਰ ਹੁਣ ਫਿੱਟ ਹੋ ਗਿਆ ਚਲੋ ਕੋਈ ਬਾਕੀ ਹੁਣ ਜਿੰਨਾ ਪਹਿਲਾਂ ਸਭਾ ਸੁਧਨ ਸ਼ੋਕ ਚਾਹੀਦੀ ਹੈ ਨਾ ਹਾਂਜੀ ਹਾਂਜੀ ਹੈਗਾ ਮੈਨੂੰ ਭਾਈ ਉਹਨਾਂ ਨੂੰ ਰੋਜ਼ ਪੁੱਛਤੀ ਕਰ ਲਓ ਮਾਝਾ ਉਹ ਮੈਨੂੰ ਪੁੱਛੋ ਇਹ ਸਭ ਕੱਢਦੇ ਆ ਮੈਂ ਨਾ ਕਰੋ ਗੱਦਾ ਕਢਾਦਾ ਮਾਨ ਵੀ ਲੈ ਜਾਣਾ ਖਿਡਾਰੀ ਟੂਨ ਦਾ ਜਜ਼ਬਾ ਦਿੱਤਾ 100% ਮੈਂ ਕਢਾ ਰਿਹਾ 100% ਹਾਂ ਸਰ ਇਹ ਜੀਸਰ ਸਾਹਿਬ ਸਾਡੇ 60 ਮਿੰਟਾਂ ਹੋ ਗਏ ਕਰਤਾਰਪੁਰ ਕਿ ਕੀ ਹੋਇਆ ਇੱਥੇ ਤੇ ਕੋਈ ਐਕਸਾਈਟਮੈਂਟ ਨਹੀਂ ਆਪਾਂ ਜਦਾ ਕਰ ਲਏ ਜੈ ਜੈ ਅਸੀਂ ਸਿਕੰਦਰ ਜਹਾਦਾ ਕਰ ਲਿਆ ਅਸੀਂ ਗੋਲੀਆਂ ਵਾਜਦੇਆਂ ਵਖਾਈਆਂ ਕੀ ਪਤਾ ਉਸ ਬਾਅਦ ਕੀ ਹੋਇਆ ਹੋਵੇ ਹਸਪਤਾਲ ਚ ਬਚ ਗਿਆ ਹੋਵੇ ਹਸਪਤਾਲ ਤੇ ਉਹਨੇ ਭਰਾ ਨੂੰ ਕਿਹਾ ਹੋਵੇ ਵੀ ਮੈਂ ਤੈਨੂੰ ਡੋਂਕੀ ਲਗਾ ਕੇ ਬਾਹਰ ਭੇਜ ਦਿੰਦਾ ਅਗਲੀ ਕਹਾਣੀ ਅਗਲੀ ਸਟੋਰੀ ਅਗਲੀ ਕਹਾਣੀ ਇੰਗਲੈਂਡ ਚ ਬਣਾਵਾ ਤੇਰੀ ਬਣਾਉਂਦੇ ਸੈਕਿੰਡ ਪਾਰਟੀ ਕਹਾਣੀ ਵੀ ਕਰਦੇ ਹਾਂ ਹਾਂਜੀ ਹਾਂਜੀ ਕੁੜੀ ਕਿੱਡੀ ਕਰਨੀ ਪੈਂਦੀ ਹੈ ਸੈਕਿੰਡ ਪਾਰਟੀ ਏਹ ਨਾਲ ਪ੍ਰੋਡਿਊਸਰ ਦੱਸਣਗੇ ਦੇਖੋਗੇ ਕਹਿੰਦੇ ਕਿੰਨੀ ਵੇਟ ਕਰਨੀ ਪੈਣੀ ਹੈ ਖਿਡਾਰੀ ਟੂਲ ਹੀ ਤੁਸੀਂ ਆਹ ਕੰਮ ਜੇ ਪੂਰੀ ਤਰ੍ਹਾਂ ਕਰੋ ਆਪਾਂ ਨਾਲ ਹੀ ਸ਼ੁਰੂ ਕਰ ਦਾਂਗੇ ਹਾਂਜੀ ਬਾਸ ਸਾਰੇ ਜਣੇ ਵੱਧ ਤੋਂ ਵੱਧ ਅਨਾਉਂਸ ਕਰ ਦੋ ਬੋਲੋ ਸਾਡੇ ਬਾਡੇ ਦੇ ਤੇ ਖਿਡਾਰੀ ਟੂਲ 100% ਤੁਸੀਂ ਸਾਰੇ ਜਣੇ ਕਿਉਂਕਿ ਅਜੇ ਦੁਪਹਿਰ ਮਤਲਬ ਹੋਈ ਹੈ ਜੇ ਵੱਧ ਤੋਂ ਵੱਧ ਇਹ ਫਿਲਮ ਨੂੰ ਦੇਖੋ ਸਪੋਰਟ ਕਰੋ ਪ੍ਰੋਡਿਊਸਰ ਪੂਰੀ ਤਰ੍ਹਾਂ ਤਿਆਰ ਨੇ ਖਿਡਾਰੀ ਟੂਲ ਦੇਖੋ ਆ ਤੁਹਾਡੇ ਨੇ ਕਰਾਉਣੀ ਹੋਣੀ ਆ ਥੋੜੇ ਜਿੰਨੇ ਬੰਦੇ ਰਿਲੀਜ਼ ਕਰਦੇ ਹੋ ਭਾਈ ਨੇ ਕਰਾਉਣੀ ਹੋਣੀ ਹਾਂ ਬੈਲਰ ਬੀ ਸੀਰੀਅਸਲੀ ਐਕਸਟ੍ਰੀਮਲੀ ਬਹੁਤ ਵਧੀਆ ਰਿਸਪਾਂਸ ਹੈ ਅਗੇਨ ਆਪਾਂ ਕਹਿੰਦੇ ਕਿ ਯਾਰ ਨਵੇਂ ਜਾਨਾ ਨਵੀਆਂ ਗੱਲਾਂ ਕਰੋ ਨਵੀਆਂ ਕਹਾਣੀਆਂ ਕਹੋ ਸੋ ਇਹ ਫਿਲਮ ਤੋਂ ਸ਼ੁਰੂਆਤ ਹੋਈ ਹੈ ਬਹੁਤ ਉਹ ਚੀਜ਼ਾਂ ਜਿਹੜੀਆਂ ਮੈਨੂੰ ਲੱਗਾ ਪੰਜਾਬੀ ਸਿਨੇਮਾ ਚ ਪਹਿਲੇ ਨਹੀਂ ਦੇਖੀਆਂ ਹੋਣਗੀਆਂ ਤੁਸੀਂ ਅਗਰ ਪ੍ਰੀ ਕਲਾਈਮੈਕਸ ਤੇ Rajasthan ਵਾਲੇ ਸ਼ਾਟਸ ਦੇਖੋ ਸੋ ਆਪਾਂ ਲੱਗਦਾ ਕਿ ਯਾਰ ਆਪਾਂ ਅਗਰ ਘਰੋਂ ਪੈਸੇ ਖਰਚ ਕੇ ਫਿਲਮ ਦੇਖਾਂਗੇ ਆ ਤੇ ਬਿਜਲੀ ਇੰਨੀ ਵਧੀਆ ਔਰ ਇੰਨੀ ਕੰਟੈਂਟ ਡੀਨ ਫਿਲਮ ਦੇਖਾਂਗੇ ਕੋਗ੍ਰੈਜੂਲੇਸ਼ਨਸ ਨੇ ਤੇ ਥੈਂਕ ਯੂ ਤੁਹਾਡੇ ਸਾਰਿਆਂ ਦਾ ਆਨੰਦ ਇਹ ਫਿਲਮ ਦੇਖ ਕੇ ਪੁਲਿਸ ਜੀ ਅਸੀਂ ਤਾਂ ਤੁਹਾਨੂੰ ਪਰਸਨਲੀ ਵੀ ਰਿਕੁਐਸਟ ਕਰਦੇ ਹਾਂ ਬਹੁਤ ਹਿੱਟ ਹੋਣੀ ਚਾਹੀਦੀ ਜਿਸ ਤਰ੍ਹਾਂ ਵਰਤੂ ਅਸੀਂ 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 ਸੁਪਰ ਹਿੱਟ ਕਰਾਂਗੇ ਇਹ ਆਇਓ ਮਨੀਸ਼ ਜੀ ਨੇ ਬਹੁਤ 600 ਪਲੱਸ ਸ਼ੋਜ਼ ਲੈ ਕੇ ਦਿੱਤੇ ਆ ਦੁਬਾਰਾ ਦਾ ਤਾਂ ਨਹੀਂ ਨਹੀਂ ਉਹ ਜੋ ਬੈਸਟ ਕਰ ਸਾ ਇੱਥੇ ਜਿੰਨੇ ਵੀ ਖੜੇ ਆ ਉਹ ਆਪਦਾ ਆਪਦਾ ਬੈਸਟ ਦੇ ਚੁੱਕੇ ਆ ਹੁਣ ਆਡੀਅנס ਦੇ ਬੈਸਟ ਦੇਣਾ ਹੈ ਬਿਲਕੁਲ press ਨੇ اور audience ਸਾਰੇ ਨੇ ਬਹੁਤ थैंक यू ਸਾਰੀ press ਦਾ ਤੁਹਾਡਾ ਸਾਰਿਆਂ ਦਾ ਤੇ ਬਹੁਤ ਸਾਡਾ ਇਹ press ਨੂੰ ਮੈਸੇਜ ਸਾਡਾ ਪਹੁੰਚਾ ਦਿਓਗੇ ਲੋਕਾਂ ਤੱਕ ਉਹਨੇ ਲੋਕ ਸਾਰੇ ਆ ਜਾਣਗੇ ਤੇ ਸਾਡੀ ਫਿਲਮ ਹਿੱਟ ਚ ਖੜੀ ਹੋ ਜੂਗੀ थैंक यू ਸੁਪਰ ਹਿੱਟ ਹੈ थैंक यू ਜੀ थैंक यू so much थैंक यू थैंक यू फॉर